ਸ਼ੇਰ-ਏ -ਪੰਜਾਬ ਨੇ ਸਰਦਾਰੀਆਂ ਕਾਇਮ ਕੀਤੀਆਂ। ਦਰਿਆ ਸਤਲੁਜ ਤੋਂ ਲੈ ਕੇ ਕਾਬਲ ਕੰਧਾਰ ਤੱਕ, ਇਧਰਲੇ ਬੰਨੇ ਲੇਹ ਲਦਾਖ ਤੋਂ ਲੈ ਕੇ ਦਰਿਆ ਸਿੰਧ ਤੱਕ ਖਾਲਸੇ ਪੰਥ ਦੇ ਝੰਡੇ ਝੂਲਦੇ ਨੇ। ਅੰਗਰੇਜ਼ ਵੀ ਸਿੱਖਾਂ ਨਾਲ ਸੰਧੀ ਕਰਨਾ ਚਾਹੁੰਦਾ ਹੈ, ਪਠਾਨ ਸਿੱਖਾਂ ਨਾਲ ਸੰਧੀ ਕਰਨਾ ਚਾਹੁੰਦਾ ਹੈ। ਤੇ ਯਾਦ ਰੱਖੋ, ਸੰਧੀ ਲੋਕੀ ਉਹਨਾਂ ਨਾਲ ਕਰਦੇ ਹੁੰਦੇ ਆ ਜਿਨ੍ਹਾਂ ਦੇ ਕੋਲ ਤਲਵਾਰ ਦੇ ਜ਼ੋਰ ਨਾਲ ਲੜਨ ਦਾ ਮਾਦਾ ਹੋਵੇ। ਜਿਹੜੇ ਬੰਦੇ ਮੈਦਾਨੇ ਜੰਗ 'ਚ ਤਗੜੇ ਨਹੀਂ ਨਾ ਹੈਗੇ, ਉਹ ਬੰਦੇ ਕਦੀ ਟੇਬਲ ਟਾਕ ਵਿੱਚ ਵੀ ਤਗੜੇ ਨਹੀਂ ਹੋ ਸਕਦੇ। ਟੇਬਲ ਟਾਕ ਦਾ ਮਤਲਬ ਸੁਲ੍ਹਾ ਸਫਾਈ। ਸੁਲ੍ਹਾ ਸਫਾਈ ਲਈ ਹਮੇਸ਼ਾ ਉਹਨੂੰ ਸੱਦਿਆ ਜਾਂਦਾ ਵਾ ਜਿਹਦੇ ਛਿੱਤਰ ਵਿੱਚ ਜ਼ੋਰ ਹੋਵੇ। ਤੁਹਾਡੇ ਵੱਡਿਆਂ ਦੀ ਤਲਵਾਰ ਅੰਦਰ ਕਿੰਨੀ ਤਾਕਤ ਆ। ਇੱਕ ਬੰਨੇ ਬੈਠਾ ਗੋਰਾ ਕੰਬਦਾ, ਇੱਕ ਬੰਨੇ ਅਬਦਾਲੀ ਦੇ ਵਾਰਸ ਕੰਬਦੇ ਆ। ਜਦੋਂ ਉਹਨਾਂ ਨੇ ਲੜ ਭਿੜ ਕੇ ਵੇਖ ਲਿਆ ਵੀ ਸਿੱਖਾਂ ਵਰਗਿਆਂ ਲੜਿਆ ਨਹੀਂ ਜਾਣਾ, ਸਿੱਖਾਂ ਵਰਗਾ ਬਹਾਦਰ ਕੋਈ ਨਹੀਂ, ਫਿਰ ਉਹ ਸਿੱਖਾਂ ਨੂੰ ਕਹਿੰਦੇ ਵੀ ਸਾਡੇ ਨਾਲ ਬਹਿ ਕੇ ਟੇਬਲ ਟਾਕ ਕਰੋ। ਸੁਲ੍ਹਾ ਫੇਰ ਹੀ ਕੋਈ ਕਰਦਾ ਵਾ, ਪਹਿਲਾਂ ਤੁਹਾਨੂੰ ਅਗਲੇ ਬੰਨੇ ਕੁਝ ਕਰਕੇ ਵਿਖਾਉਣਾ ਪਊਗਾ। ਤੁਹਾਡੇ ਪਿੜ ਪੱਲੇ ਕੱਖ ਨਾ ਹੋਵੇ ਤੇ ਸੁਲ੍ਹਾ ਕੌਣ ਕਰੂ ਤੁਹਾਡੇ ਨਾਲ? ਚਾਰ ਛਿੱਤਰ ਮਾਰ ਕੇ ਤੇ ਭਾਵੇਂ ਕੋਈ ਕੱਢ ਲਵੇ, ਸੁਲ੍ਹਾ ਉੱਥੇ ਹੁੰਦੀ ਆ ਜਿੱਥੇ ਤੁਹਾਡੇ ਬਾਹਾਂ 'ਚ ਤਾਕਤ ਹੋਵੇ, ਤੁਸੀਂ ਲੜਨਾ ਤੇ ਮਰਨਾ ਜਾਣਦੇ ਹੋਵੋ।